ਲੋ ਜੀ, ਇੰਨਾ ਵਧੀਆ, ਇੰਨਾ ਟੇਸਟੀ ਸੂਜੀ ਤੇ ਦਹੀਂ ਦਾ ਨਾਸ਼ਤਾ ਹੈ, ਜਿਹੜਾ ਕਿ ਬਣਾਉਣ ਦੇ ਵਿੱਚ ਬਹੁਤ ਆਸਾਨ ਹੈ, ਖਾਣ ਦੇ ਵਿੱਚ ਬਹੁਤ ਟੇਸਟੀ ਹੈ, ਸਾਊਥ ਇੰਡੀਅਨ ਡਿਸ਼ ਹੈ। ਤਾਂ ਨਾਲ ਇਹਦੇ ਇੰਨੀ ਵਧੀਆ ਟੇਸਟੀ ਟੈਂਪਟਿੰਗ ਚਟਨੀ ਬਣੀ ਹੈ, ਜਿਨ੍ਹਾਂ ਦਾ ਬਹੁਤ ਵਧੀਆ ਕੰਬੀਨੇਸ਼ਨ ਹੈ। ਤਾਂ ਆਓ ਫਿਰ ਆਪਾਂ ਵੇਖੀਏ ਵੀ ਆਪਾਂ ਇਹ ਕਿਵੇਂ ਬਣਾਵਾਂਗੇ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। Parmjeet Sidhu ਦੀ ਕਿਚਨ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਵੀਵਰਸ, ਅੱਜ ਮੈਂ ਆਈ ਹਾਂ ਇੱਕ ਬਹੁਤ ਹੀ ਵਧੀਆ ਸਾਊਥ ਇੰਡੀਅਨ ਰੈਸਪੀਜ਼ ਲੈ ਕੇ, ਜਿਹੜੀ ਕਿ ਇਨਸਟੈਂਟ ਬਣਦੀ ਹੈ, ਜਿਹੜੀ ਬੜੀ ਵਧੀਆ ਬਣਦੀ ਹੈ, ਹੈਲਦੀ ਵੀ ਹੈ, ਖਾਣ ਦੇ ਵਿੱਚ ਟੇਸਟੀ ਵੀ ਬਹੁਤ ਹੈ। ਤਾਂ ਵੀਵਰਸ, ਮੇਰੀ ਇੱਕ ਰਿਕੁਐਸਟ ਹੈ ਵੀ ਜੇ ਤੁਹਾਨੂੰ ਮੇਰੀਆਂ ਵੀਡੀਓਜ਼ ਚੰਗੀਆਂ ਲੱਗਦੀਆਂ, ਵਧੀਆ ਲੱਗਦੀਆਂ, ਤਾਂ ਇਹਨਾਂ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਤੇ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਇਹਨੂੰ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਘੰਟੀ ਵਾਲੇ ਬਟਨ ਸਮੇਤ। ਤਾਂ ਆਓ ਫਿਰ ਆਪਾਂ ਵੇਖੀਏ ਵੀ ਅੱਜ ਜਿਹੜੀ ਆਪਾਂ ਰੈਸਪੀ ਬਣਾ ਰਹੇ ਹਾਂ ਉਹ ਕਿਸ ਤਰ੍ਹਾਂ ਬਣੂਗੀ।
ਇਹਦੇ ਵਾਸਤੇ ਆਪਾਂ ਇੱਕ ਕਟੋਰੀ ਸੂਜੀ ਦੀ ਲੈ ਲਈਏ। ਸੂਜੀ ਭਾਵੇਂ ਕੋਈ ਵੀ ਹੋਵੇ, ਭਾਵੇਂ ਬਰੀਕ ਹੋਵੇ, ਭਾਵੇਂ ਮੋਟੀ ਹੋਵੇ, ਕਿਉਂਕਿ ਆਪਾਂ ਇਹ ਮਿਕਸੀ ਦੇ ਗ੍ਰਾਈਂਡਰ ਜਾਰ ਦੇ ਵਿੱਚ ਫਿਰ ਮੁੜ ਕੇ ਇੱਕ ਆਪਾਂ ਇਹ ਪੇਸਟ ਹੀ ਬਣਾਉਣਾ। ਤਾਂ ਇਹਨੂੰ ਆਪਾਂ ਛਾਣ ਕੇ ਤੇ ਮਿਕਸੀ ਦੇ ਗ੍ਰਾਈਂਡਰ ਜਾਰ 'ਚ ਪਾ ਲਵਾਂਗੇ। ਮੈਂ ਪਹਿਲਾਂ ਹੀ ਛਾਣ ਕੇ ਲਈ ਹੋਈ ਸੀਗੀ। ਤਾਂ ਅੱਧੀ ਪੌਣੀ ਕੁ ਕਟੋਰੀ ਆਪਾਂ ਦਹੀਂ ਦੀ ਲੈ ਲਵਾਂਗੇ। ਦਹੀਂ ਥੋੜ੍ਹਾ ਜਿਹਾ ਨਾ ਇਹਦੇ ਵਿੱਚ ਖੱਟਾ ਵੀ ਚੱਲ ਜਾਂਦਾ ਆ, ਥੋੜ੍ਹਾ ਜਿਹਾ ਖੱਟਾ ਹੋਵੇ ਤਾਂ, ਕਿਉਂਕਿ ਇਹ ਫਰਮੈਂਟੇਸ਼ਨ ਵਾਸਤੇ ਬਹੁਤ ਵਧੀਆ ਫਿਰ ਕੰਮ ਦਿੰਦਾ। ਦਹੀਂ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਆਪਾਂ 2 ਚਮਚ ਚੌਲਾਂ ਦਾ ਆਟਾ। ਇਹਦੇ ਵਿੱਚ ਨਾਲੋਂ ਬਾਹਰੋਂ ਕ੍ਰਿਸਪੀਨੈਸ ਬੜੀ ਵਧੀਆ ਆਉਂਦੀ ਹੈ, ਕ੍ਰਿਸਪੀ ਜਿਹਾ ਹੋ ਜਾਂਦਾ ਇਹ ਨਾਸ਼ਤਾ। ਤਾਂ ਇਹਦੇ ਵਿੱਚ ਹੁਣ ਆਪਾਂ ਅੱਧੀ ਕੁ ਕਟੋਰੀ ਪਾਣੀ ਦੀ ਪਾ ਲਵਾਂਗੇ ਇੱਕ ਵਾਰੀ। ਇਹ ਵੈਸੇ ਤਾਂ ਪਾਣੀ ਹਜੇ ਜ਼ਿਆਦਾ ਹੀ ਪਊਗਾ, ਪਰ ਇੱਕ ਵਾਰੀ ਆਪਾਂ ਅੱਧੀ ਕੁ ਕਟੋਰੀ ਪਾ ਲਵਾਂਗੇ। ਥੋੜ੍ਹਾ ਜਿਹਾ ਪਾਣੀ ਹੋਰ ਪਾ ਕੇ ਤਾਂ ਇਹਨੂੰ ਵਧੀਆ ਆਪਾਂ ਫਾਈਨ ਪੇਸਟ ਬਣਾ ਲਵਾਂਗੇ, ਐਨ ਵਧੀਆ ਸਮੂਥ ਜੀ। ਲਓ ਜੀ, ਪੇਸਟ ਬਣ ਗਿਆ। ਤਾਂ ਹੁਣ ਇਹਨੂੰ ਆਪਾਂ ਨਾ ਇੱਕ ਮਿਕਸਿੰਗ ਬਾਉਲ ਦੇ ਵਿੱਚ ਕੱਢ ਲਵਾਂਗੇ ਚੰਗੀ ਤਰ੍ਹਾਂ। ਥੋੜ੍ਹਾ ਜਿਹਾ ਪਾਣੀ ਇਹਦੇ ਨਾਲ, ਪਾਣੀ ਮਿਕਸੀ ਦੇ ਗ੍ਰਾਈਂਡਰ ਜਾਰ 'ਚ ਵੀ ਮਾਰ ਕੇ ਤੇ ਵਿੱਚ ਆਪਾਂ ਪਾ ਲਵਾਂਗੇ। ਤਾਂ ਇਹਨੂੰ ਢੱਕ ਕੇ ਇੱਕ ਵਾਰੀ ਇੱਕ ਸਾਈਡ ਤੇ ਕਰ ਦੇਵਾਂਗੇ। ਤਾਂ ਹੁਣ ਆਪਾਂ ਕਰਦੇ ਹਾਂ ਇਹਦੇ ਵਿੱਚ ਪਾਉਣ ਵਾਸਤੇ ਤੜਕੇ ਦੀ ਤਿਆਰੀ, ਜਿਹਦੇ ਵਾਸਤੇ ਆਪਾਂ ਕੜਾਹੀ ਦੇ ਵਿੱਚ 2 ਚਮਚ ਤੇਲ ਦੇ ਪਾ ਲਏ, ਮੈਂ ਇਹ ਕੋਕੋਨਟ ਆਇਲ ਪਾ ਲਿਆ। ਤਾਂ ਵਿੱਚ ਆਪਾਂ ਪੌਣਾ ਕੁ ਚਮਚ ਪਾ ਦੇਵਾਂਗੇ ਜੀਰੇ ਦਾ, ਜਦੋਂ ਤੇਲ ਗਰਮ ਹੋ ਜਾਊਗਾ। ਤਾਂ 1 ਚਮਚ ਪਾ ਦੇਵਾਂਗੇ ਆਪਾਂ ਸਰ੍ਹੋਂ ਦਾ। ਤਾਂ ਇਹਨੂੰ ਚੰਗੀ ਤਰ੍ਹਾਂ ਆਪਾਂ ਚਟਕਾ ਲਵਾਂਗੇ ਦੋਵਾਂ ਨੂੰ। ਜਦੋਂ ਇਹ ਦੋਨੋਂ ਚੀਜ਼ਾਂ ਪੂਰੀ ਤਰ੍ਹਾਂ ਚਟਕ ਗਈਆਂ ਵਧੀਆ, ਤਾਂ ਫਿਰ ਇਹਦੇ ਵਿੱਚ ਆਪਾਂ ਪਾ ਦੇਵਾਂਗੇ ਚਮਚ, 1.5 ਕੁ ਚਮਚ ਆਪਾਂ ਪਾ ਦਾਂਗੇ ਚਨੇ ਦੀ ਦਾਲ। ਮੈਂ ਦਾਲ ਪਹਿਲਾਂ ਧੋ ਕੇ ਫਿਰ ਸੁਕਾ ਕੇ ਰੱਖ ਲਈ ਸੀਗੀ। ਤਾਂ ਇਹਨੂੰ ਦਾਲ ਨੂੰ ਵੀ ਆਪਾਂ ਚੰਗੀ ਤਰ੍ਹਾਂ ਵਿੱਚੋਂ ਹੁਣ ਭੁੰਨ ਲਵਾਂਗੇ। ਜਦ ਦਾਲ ਥੋੜ੍ਹੀ ਜਿਹੀ ਲਾਲ ਹੋ ਗਈ ਹਲਕੀ ਜਿਹੀ, ਤਾਂ ਵਿੱਚ ਪਾ ਦੇਵਾਂਗੇ ਆਪਾਂ ਅਦਰਕ। ਅਦਰਕ ਫਾਈਨ ਚੌਪ ਕੀਤਾ ਹੋਇਆ ਅਦਰਕ ਪਾ ਕੇ ਤਾਂ ਉਹਨੂੰ ਵੀ ਥੋੜ੍ਹਾ ਜਿਹਾ ਭੁੰਨ ਲਵਾਂਗੇ। ਜਦੋਂ ਅਦਰਕ ਭੁੱਜ ਗਿਆ ਤਾਂ ਥੋੜ੍ਹਾ ਜਿਹਾ ਆਪਾਂ ਲਸਣ ਫਾਈਨ ਚੌਪ ਕੀਤਾ ਹੋਇਆ ਪਾ ਕੇ ਉਹਨੂੰ ਵੀ ਆਪਾਂ ਭੁੰਨ ਲਵਾਂਗੇ।
ਜਦੋਂ ਦੋਨੋਂ ਚੀਜ਼ਾਂ ਐਨ ਵਧੀਆ ਹੋ ਗਈਆਂ ਤਾਂ ਫਿਰ ਵਿੱਚ ਆਪਾਂ ਮੈਂ ਇਹ ਥੋੜ੍ਹੇ ਜਿਹੇ ਪੱਤੇ ਕਰੀ ਪੱਤੇ ਦੇ ਲੈ ਕੇ ਉਹਨਾਂ ਨੂੰ ਆਪਾਂ ਧੋ ਸਵਾਰ ਕੇ ਤੇ ਚੰਗਾ ਬਰੀਕ ਬਰੀਕ ਕਟਿੰਗ ਕਰ ਲਿਆ। ਕਟਿੰਗ ਕਰਕੇ ਤੇ ਉਹਨਾਂ ਨੂੰ ਵੀ ਆਪਾਂ ਵਿੱਚ ਪੂਰੇ ਐਨ ਕੁਰਕੁਰੇ ਹੋਣ ਤੱਕ ਹੀ ਇਹਨਾਂ ਨੂੰ ਸੇਕ ਲਵਾ ਲਾਂਗੇ। ਜਦੋਂ ਇਹ ਵੀ ਪੂਰੇ ਐਨ ਕਰੰਚੀ ਜੇ ਹੋ ਗਏ, ਕੁਰਕੁਰੇ ਜੇ ਹੋ ਗਏ, ਤਾਂ ਹੁਣ ਵਿੱਚ ਆਪਾਂ ਦੋ ਫਾਈਨ ਚੌਪ ਕੀਤੇ ਹੋਏ ਪਿਆਜ਼ ਪਾ ਦੇਵਾਂਗੇ। ਤਾਂ ਇਹਨਾਂ ਨੂੰ ਵੀ ਆਪਾਂ ਥੋੜ੍ਹਾ ਜਿਹਾ ਸੇਕ ਲਵਾ ਲਵਾਂਗੇ ਵੀ ਜਿਹੜਾ ਇਹਦਾ ਥੋੜ੍ਹਾ ਜਿਹਾ ਕੱਚਾਪਨ ਦੂਰ ਹੋ ਜੇ। ਤੇ ਆਪਾਂ ਇਹਨਾਂ ਨੂੰ ਪੂਰੇ ਗੋਲਡਨ ਨਹੀਂ ਕਰਨਾਗਾ, ਬਸ ਕੱਚਾ ਪਾਣੀ ਕੱਢ ਕੇ ਤੇ ਥੋੜ੍ਹਾ ਜਿਹਾ ਜਦੋਂ ਹਲਕੇ ਜਿਹੇ ਪਿੰਕ ਹੋ ਗਏ ਤਾਂ ਉਦੋਂ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨਣ ਤੋਂ ਬਾਅਦ ਥੱਲੇ ਉਤਾਰ ਲਵਾਂਗੇ। ਲਓ ਜੀ, ਹਲਕੇ ਜਿਹੇ ਪਿੰਕ ਜਿਹੇ ਹੋ ਗਏ ਇਹ ਆਪਣੇ। ਤਾਂ ਹੁਣ ਇੱਥੇ ਆਪਾਂ ਗੈਸ ਦੀ ਫਲੇਮ ਆਫ ਕਰ ਦੇਵਾਂਗੇ। ਤਾਂ ਇਹਨਾਂ ਨੂੰ ਆਪਾਂ ਹੁਣ ਉਤਾਰ ਲਵਾਂਗੇ ਚੁੱਲ੍ਹੇ ਤੋਂ। ਤੇ ਹੁਣ ਜਿਹੜਾ ਆਪਣੇ ਕੋਲੇ ਸੂਜੀ ਦਾ ਬੈਟਰ ਹੈ, ਉਹਦੇ ਵਿੱਚ ਆਪਾਂ ਇਹ ਸਾਰਾ ਤੜਕਾ ਪਾ ਕੇ ਤਾਂ ਮਿਕਸ ਕਰ ਲਾਂਗੇ। ਤੜਕਾ ਪਾਉਣ ਲੱਗਿਆ ਮੈਂ ਨਾ ਹਰੀ ਮਿਰਚ ਪਾਉਣਾ ਭੁੱਲ ਗਈ ਸੀ ਉਦੋਂ ਵਿੱਚ ਇਹਦੇ, ਤਾਂ ਆਪਾਂ ਹਰੀ ਮਿਰਚ ਬਾਅਦ ਦੇ ਵਿੱਚ ਪਾ ਲਵਾਂਗੇ ਇਹਦੇ। ਚੰਗੀ ਤਰ੍ਹਾਂ ਪੁੰਜ ਪੁੰਜ ਕੇ ਤੇ ਇਹਨੂੰ ਆਪਾਂ ਹੁਣ ਇੱਕੋ ਜਿਹਾ ਮਿਕਸ ਕਰ ਲਵਾਂਗੇ ਤੜਕੇ ਨੂੰ ਵਿੱਚ। ਮਿਕਸ ਕਰਨ ਤੋਂ ਬਾਅਦ ਇਹਨੂੰ ਫੇਰ ਤੋਂ ਢੱਕ ਕੇ ਆਪਾਂ ਇੱਕ ਸਾਈਡ ਤੇ ਕਰ ਦੇਵਾਂਗੇ। ਤਾਂ ਹੁਣ ਆਪਾਂ ਕਰਾਂਗੇ ਚਟਨੀ ਦੀ, ਇਹਦੇ ਨਾਲ ਖਾਧੀ ਜਾਣ ਵਾਲੀ ਚਟਨੀ ਦੀ ਤਿਆਰੀ। ਕੋਕੋਨਟ ਦਾ ਆਇਲ ਮੈਂ ਪਾ ਕੇ ਤੇ ਵਿੱਚ ਥੋੜ੍ਹਾ ਜਿਹਾ ਜਦੋਂ ਗਰਮ ਹੋ ਗਿਆ ਤਾਂ ਜੀਰਾ ਪਾ ਲਿਆ, ਵਿੱਚ ਇੱਕ ਚਮਚ ਸਰ੍ਹੋਂ ਦਾ ਪਾ ਲਿਆ, ਕਿਉਂਕਿ ਸਾਊਥ ਇੰਡੀਅਨ ਡਿਸ਼ ਦੇ ਵਿੱਚ ਕੋਕੋਨਟ ਆਇਲ ਬਹੁਤ ਜ਼ਿਆਦਾ ਵਰਤਿਆ ਜਾਂਦਾ ਹੈ, ਤਕਰੀਬਨ ਇਹ ਹੀ ਵਰਤਿਆ ਜਾਂਦਾ। ਜਦੋਂ ਇਹ ਵੀ ਥੋੜ੍ਹੇ ਕਰੈਕਲ ਹੋ ਗਏ ਤਾਂ ਇਹਦੇ ਵਿੱਚ ਹੁਣ ਆਪਾਂ ਇੱਕ ਚਮਚ ਉਰਦ ਦਾਲ ਪਾ ਦੇਵਾਂਗੇ, ਧੋਤੀ ਹੋਈ ਮਾਂਹ ਦੀ ਦਾਲ ਬਿਨਾਂ ਛਿਲਕੇ ਵਾਲੀ। ਤਾਂ ਉਹਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ। ਤਾਂ ਇਹਦੇ ਵਿੱਚ ਆਪਾਂ ਕੋਈ ਫਾਈਨ ਚੀਜ਼ ਨਹੀਂ ਪਾਵਾਂਗੇ। ਇਹਦੇ ਵਿੱਚ ਆਪਾਂ ਲਸਣ ਦੀਆਂ ਤੁਰੀਆਂ ਥੋੜ੍ਹੀਆਂ ਜਿਹੀਆਂ ਪਾ ਦਿੱਤੀਆਂ 5-7, ਤਾਂ ਵਿੱਚ ਥੋੜ੍ਹਾ ਜਿਹਾ ਇੱਕ ਪੀਸ ਅਦਰਕ ਦਾ ਵੀ ਆਪਾਂ ਰਫਲੀ ਕਟਿੰਗ ਕਰਕੇ ਤੇ ਉਹ ਵਿੱਚ ਪਾ ਦਿੱਤਾ। ਤੇ ਉਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਸੇਕ ਲਵਾ ਲਵਾਂਗੇ ਚੰਗੀ ਤਰ੍ਹਾਂ। ਜਦੋਂ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਸੇਕ ਲੱਗ ਗਿਆ ਤਾਂ ਫਿਰ ਆਪਾਂ ਇੱਕ ਵੱਡੇ ਆਕਾਰ ਦਾ ਪਿਆਜ਼ ਤੇ, ਸੌਰੀ, ਇੱਥੇ ਮੇਰਾ ਕੈਮਰਾ ਬੰਦ ਹੋ ਗਿਆ ਸੀ, ਹਰੀ ਮਿਰਚ, ਟਮਾਟਰ ਤੇ ਕੜੀ ਪੱਤਾ ਇਹ ਪਾ ਕੇ ਤਾਂ ਇਹਨਾਂ ਨੂੰ ਆਪਾਂ 2-3 ਮਿੰਟ ਲਈ ਆਪਾਂ ਪਕਾ ਲਿਆ ਚੰਗੀ ਤਰ੍ਹਾਂ। ਤਾਂ ਵਿੱਚ ਪਾ ਦਿੱਤਾ ਸੀ ਆਪਾਂ ਨਮਕ ਤੇ ਲਾਲ ਮਿਰਚ ਪਾਊਡਰ। ਸੌਰੀ, ਉਦੋਂ ਮੇਰਾ ਕੈਮਰਾ ਬੰਦ ਹੋ ਗਿਆ ਸੀਗਾ। ਹੁਣ ਇਹਨੂੰ ਆਪਾਂ ਕੰਪਲੀਟਲੀ ਠੰਡਾ ਹੋਣ ਦੇਵਾਂਗੇ। ਜਦੋਂ ਠੰਡਾ ਹੋ ਗਿਆ ਤਾਂ ਫਿਰ ਇਹਦੀ ਆਪਾਂ ਇੱਕ ਚਟਨੀ ਤਿਆਰ ਕਰਾਂਗੇ। ਲਓ ਜੀ, ਕੰਪਲੀਟਲੀ ਠੰਡਾ ਹੋ ਚੁੱਕਿਆ ਇਹ, ਤਾਂ ਇਹਨੂੰ ਮਿਕਸੀ ਦੇ ਗ੍ਰਾਈਂਡਰ ਜਾਰ ਦੇ ਵਿੱਚ ਪਾ ਕੇ ਤਾਂ ਇਹਦੀ ਆਪਾਂ ਬੜੀ ਵਧੀਆ ਇੱਕ ਚਟਨੀ ਪੀਸ ਲਵਾਂਗੇ।
ਇਹਨੂੰ ਚੰਗੀ ਤਰ੍ਹਾਂ ਇਹਨੂੰ ਗ੍ਰਾਈਂਡ ਕਰਕੇ ਤਾਂ ਹੁਣ ਇਹ ਨਾ ਆਪਾਂ ਇੱਕ ਨਿੰਬੂ ਲੈ ਲਿਆ, ਨਿੰਬੂ ਦਾ ਜੂਸ ਆਪਾਂ ਵੱਡੇ ਸਾਰੇ ਨਿੰਬੂ ਦਾ ਇੱਕ ਜੂਸ ਪਾ ਲਵਾਂਗੇ। ਤੇ ਜੇ ਤਾਂ ਆਪਣੇ ਕੋਲੇ ਇਮਲੀ ਹੈਗੀ ਹੈ ਤਾਂ ਜਦੋਂ ਆਪਾਂ ਟਮਾਟਰ ਪਕਾਉਂਦੇ ਆ ਤਾਂ ਉਦੋਂ ਹੀ ਨਾਲ ਆਪਾਂ ਚਮਚ ਕੁ ਇਮਲੀ ਦਾ ਪਾ ਕੇ, ਸੀਡਲੈਸ ਇਮਲੀ ਦਾ ਪਾ ਕੇ ਤਾਂ ਪਕਾ ਲਾਂਗੇ। ਪਰ ਮੇਰੇ ਕੋਲੇ ਅੱਜ ਇਮਲੀ ਹੈ ਨਹੀਂ ਸੀ, ਮੈਂ ਨਿੰਬੂ ਹੀ ਪਾ ਰਹੀ ਹਾਂ। ਭਾਵੇਂ ਆਪਾਂ ਇਮਲੀ ਪਾ ਲਈਏ, ਇਮਲੀ ਨਹੀਂ ਹੈਗੀ ਤਾਂ ਨਿੰਬੂ ਪਾ ਲਈਏ, ਨਿੰਬੂ ਵੀ ਨਹੀਂ ਹੈਗਾ ਤਾਂ ਆਪਾਂ ਇੱਕ ਚਮਚ ਅਮਚੂਰ ਪਾਊਡਰ ਦਾ ਪਾ ਲਵਾਂਗੇ। ਇਹ ਧਿਆਨ ਰੱਖਿਓ, ਜੇ ਕੋਈ ਬੀ ਡਿੱਗ ਵੀ ਪੈਂਦਾ ਤਾਂ ਉਹਨੂੰ ਆਪਾਂ ਕੱਢ ਲਵਾਂਗੇ ਬਾਹਰ। ਤਾਂ ਹੁਣ ਇਸ ਆਪਾਂ ਚਟਨੀ ਨੂੰ ਆਪਾਂ ਫਾਈਨ ਪੀਸ ਲਵਾਂਗੇ। ਲਓ ਜੀ, ਚਟਨੀ ਆਪਾਂ ਪੀਸ ਲਈ ਹੈ। ਬਹੁਤ ਟੈਂਪਟਿੰਗ, ਇੰਨੀ ਵਧੀਆ, ਇੰਨੀ ਟੇਸਟੀ ਚਟਨੀ ਬਣਦੀ ਹੈ ਨਾ ਇਹ। ਇਹਨੂੰ ਆਪਾਂ ਇੱਕ ਵਾਰੀ ਬਣਾ ਲਈਏ ਤਾਂ ਇਹਨੂੰ ਆਪਾਂ 4-5 ਦਿਨਾਂ ਤੱਕ ਵੀ ਵਰਤ ਸਕਦੇ ਹਾਂ। ਵੈਸੇ ਤਾਂ ਜ਼ਿਆਦਾ ਦਿਨ ਵੀ ਫਰਿੱਜ ਦੇ ਵਿੱਚ ਰੱਖੀ ਜਾ ਸਕਦੀ ਹੈ। ਇਹਨੂੰ ਹੁਣ ਆਪਾਂ ਕਰਾਂਗੇ ਸਾਈਡ ਤੇ, ਤਾਂ ਫਿਰ ਤੋਂ ਆਪਾਂ ਆ ਜਾਂਗੇ ਬੈਟਰ ਵਾਲੀ ਸਾਈਡ ਤੇ। ਤਾਂ ਬੈਟਰ ਦੇ ਵਿੱਚ ਮੈਂ ਹਰੀਆਂ ਮਿਰਚਾਂ ਪਾਉਣੀਆਂ ਭੁੱਲ ਗਈ ਸੀ, ਤਾਂ ਹੁਣ ਆਪਾਂ ਸਿੱਧੀਆਂ ਇਸ ਤਰ੍ਹਾਂ ਵੀ ਪਾ ਲਵਾਂਗੇ। ਤਾਂ ਹੁਣ ਇਹਦੇ ਵਿੱਚ 1/4 ਚਮਚ ਆਪਾਂ ਪਾ ਦਾਂਗੇ ਬੇਕਿੰਗ ਸੋਡੇ ਦਾ। ਬੇਕਿੰਗ ਸੋਡਾ ਕਿਉਂਕਿ ਵਿੱਚ ਆਪਣੇ ਦਹੀਂ ਪਾ, ਇਹ ਮੈਂ ਪਾ ਰਹੀ ਹਾਂ ਅੱਧਾ ਚਮਚ ਨਮਕ ਦਾ। ਦਹੀਂ ਦੇ ਵਿੱਚ ਬੇਕਿੰਗ ਸੋਡਾ ਜਦੋਂ ਪਊਗਾ ਤਾਂ ਫਿਰ ਫਰਮੈਂਟੇਸ਼ਨ ਇਹਦੀ ਬਹੁਤ ਵਧੀਆ ਹੋ ਜਾਂਦੀ ਹੈ ਖੱਟੇ ਦਹੀਂ ਦੇ ਵਿੱਚ। ਇਹਨੂੰ ਚੰਗੀ ਤਰ੍ਹਾਂ ਆਪਾਂ ਨਮਕ ਨੂੰ ਤੇ ਮਿੱਠੇ ਸੋਡੇ ਨੂੰ ਆਪਾਂ ਮਿਕਸ ਕਰ ਲਾਂਗੇ। ਬੈਟਰ ਇੱਥੇ ਮੈਨੂੰ ਆਪਣਾ ਥੋੜ੍ਹਾ ਜ਼ਿਆਦਾ ਥਿੱਕ ਲੱਗ ਰਿਹਾ। ਜੇ ਤਾਂ ਤੁਹਾਡਾ ਬੈਟਰ ਜ਼ਿਆਦਾ ਥਿੱਕ ਹੋ ਗਿਆ ਤਾਂ ਉਹਨੂੰ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਤਾਂ ਉਹਨੂੰ ਸੈੱਟ ਕਰ ਸਕਦੇ ਹਾਂ। ਅਤੇ ਜੇ ਤੁਹਾਡਾ ਬੈਟਰ ਇੱਥੇ ਜ਼ਿਆਦਾ ਹੋ ਗਿਆ ਪਤਲਾ ਤਾਂ ਉਹਨੂੰ ਹੋਰ 5-4 ਮਿੰਟ ਪਿਆ ਰਹਿਣ ਦਿਓ, ਕਿਉਂਕਿ ਸੂਜੀ ਆਪਣੇ ਆਪ ਹੀ ਥੋੜ੍ਹਾ ਜਿਹਾ ਪਾਣੀ ਜ਼ਿਆਦਾ ਸੋਖ ਲੈਂਦੀ ਹੈ। ਪਰ ਇੱਥੇ ਆਪਣਾ ਇਹ ਸੰਘਣਾ ਬੈਟਰ, ਤਾਂ ਥੋੜ੍ਹਾ ਜਿਹਾ ਆਪਾਂ ਪਾਣੀ ਪਾ ਕੇ ਮਿਕਸ ਕਰ ਲਾਂਗੇ। ਅਤੇ ਆਪਾਂ ਤੜਕਿਆ ਪੈਨ ਦੇ ਵਿੱਚ ਇੱਕ ਚਮਚ ਪਾ ਕੇ ਕੋਕੋਨਟ ਆਇਲ ਦਾ, ਤਾਂ ਉਹ ਜਦੋਂ ਗਰਮ ਹੋ ਗਿਆ ਤਾਂ ਇੱਕ ਕੜਛੀ ਆਪਾਂ ਪਾ ਦੇਵਾਂਗੇ ਇਸ ਬੈਟਰ ਦੀ। ਕੜਛੀ ਤੋਂ ਮੈਂ ਥੋੜ੍ਹਾ ਜਿਹਾ ਉੱਪਰ ਹੀ ਪਾ ਦਿੱਤਾ ਸੀਗਾ। ਲਓ ਜੀ, ਜਿੰਨਾ ਕੁ ਆਪਾਂ ਪਾਉਣਾ ਹੋਵੇ ਪਾ ਕੇ, ਤਾਂ ਹੁਣ ਜਿਹੜਾ ਇੱਕ ਚਮਚ ਆਪਾਂ ਘਿਓ ਦਾ ਪਾਇਆ ਸੀਗਾ ਤੇ ਉਹਨੂੰ ਇਸ ਤਰ੍ਹਾਂ ਹਿਲਾ ਕੇ ਚਾਰ ਚੁਫੇਰੇ ਤੱਕ ਲੈ ਆਵਾਂਗੇ, ਜਿਹੜਾ ਕਿ ਐਨ ਵਧੀਆ ਕਿਸੇ ਪਾਸਿਓਂ ਵੀ ਸੁੱਕਾ ਜਿਹਾ ਨਾ ਰਹਿ ਜਾਵੇ, ਆਪਣਾ ਬੈਟਰ ਨਾਲ ਨਾ ਲੱਗਿਆ ਰਹਿ ਜਾਵੇ। ਤੇ ਜਦੋਂ ਇਹਨੂੰ ਹੋ ਗਏ 2 ਕੁ ਮਿੰਟ, ਡੂਢ ਦੋ ਕੁ ਮਿੰਟ, ਤਾਂ ਉੱਤੇ ਆਪਾਂ ਨਾ ਜਦੋਂ ਸਾਈਡਾਂ ਪੱਕ, ਮਤਲਬ ਪੱਕਣ ਦਾ ਪਤਾ ਲੱਗ ਜਾਂਦਾ, ਤਾਂ ਉਸ ਤੋਂ ਬਾਅਦ ਥੋੜ੍ਹਾ ਜਿਹਾ ਉੱਪਰ ਆਪਾਂ ਅੱਧਾ ਕੁ ਚਮਚ ਤੇਲ ਫਿਰ ਉੱਤੇ ਪਾ ਕੇ ਐ ਸਾਈਡਾਂ ਚੀਜ਼ ਨਾਲ ਕਿਸੇ ਨਾਲ ਛੁਡਾ ਕੇ, ਮੈਂ ਨਾਈਫ ਨਾਲ ਛੁਡਾ ਕੇ, ਤਾਂ ਹੁਣ ਸਪੈਚੂਲੇ ਨਾਲ ਆਪਾਂ ਇਹਦੀ ਦੂਸਰੀ ਸਾਈਡ ਪਰਤ ਦਾਂਗੇ।
ਤੇ ਕੁਛ ਬੂੰਦਾਂ ਆਪਾਂ ਤੇਲ ਦੀਆਂ ਇਸ ਤਰ੍ਹਾਂ ਸਾਈਡ ਤੋਂ ਫਿਰ ਤੋਂ ਲਾ ਦਾਂਗੇ। ਬਹੁਤ ਹੀ ਥੋੜੇ ਤੇਲ ਨਾਲ ਤਿਆਰ ਹੋ ਜਾਂਦਾ ਆ, ਚਮਚ ਡੇਢ ਚਮਚ ਨਾਲ ਹੀ। ਤਾਂ ਇਸ ਤਰ੍ਹਾਂ ਥੋੜਾ ਜਿਹਾ ਇਹਨੂੰ ਸ਼ੇਕ ਜਿਹਾ ਕਰ ਲਓ ਵੀ ਜਿਹੜਾ ਕਿ ਆਪਣਾ ਵਿੱਚ ਵਿੱਚ ਡੋਸਾ ਹੈਗਾ ਉਹ ਪੂਰੀ ਤਰ੍ਹਾਂ ਸਾਈਡ ਛੱਡ ਦੇਵੇ। ਇਹ ਬਨ ਦੀ ਤਰ੍ਹਾਂ ਬਣਦੇ ਆ, ਤਾਂ ਹੀ ਇਹਨੂੰ bun dosa ਕਿਹਾ ਜਾਂਦਾ ਹੈ। ਹਜੇ ਵੇਖੋ ਇਧਰੋਂ ਜ਼ਿਆਦਾ ਹੀ ਥੋੜਾ ਜਿਹਾ ਅੱਲਾ ਹੈ, ਤਾਂ ਇਧਰੋਂ ਆਪਾਂ ਹਜੇ ਮਤਲਬ ਅੱਲਾ ਮਤਲਬ ਕੱਚਾ, ਤਾਂ ਇਹਨੂੰ ਆਪਾਂ ਉਸੇ ਸਾਈਡ ਤੋਂ ਹੀ ਥੋੜਾ ਜਿਹਾ ਇੱਕ ਵਾਰੀ ਹਜੇ ਹੋਰ ਪਲਟ ਕੇ ਤੇ ਪਕਾ ਲਾਂਗੇ। ਲਓ ਜੀ, ਦੋਨਾਂ ਸਾਈਡਾਂ ਤੋਂ ਹੀ ਹਲਕਾ ਜਿਹਾ ਗੋਲਡਨ ਕਲਰ ਵਧੀਆ ਸੋਹਣਾ ਕ੍ਰਿਸਪੀ ਜਿਹਾ ਆ ਗਿਆ ਉੱਤੋਂ। ਤੇ ਜਿੱਧਰੋਂ ਤੁਹਾਨੂੰ ਅੱਲਾ ਲੱਗਦਾ ਥੋੜਾ ਜਿਹਾ ਹੋਰ ਆਪਾਂ ਪਕਾ ਲਾਂਗੇ। ਤਾਂ ਇਹਨੂੰ ਆਪਾਂ ਇੱਕ ਕਿਸੇ ਥਾਲੀ ਪਲੇਟ ਦੇ ਵਿੱਚ ਇਸ ਤਰ੍ਹਾਂ ਕੱਢ ਲਵਾਂਗੇ। ਇੱਕ ਵਾਰ ਤੋਂ ਫਿਰ ਤੋਂ ਮੈਂ ਇੱਕ ਹੋਰ bun dosa ਬਣਾ ਕੇ ਫਿਰ ਵਿਖਾਉਣੀ। ਇੱਕ ਚਮਚ ਆਪਣਾ ਕੁਕਿੰਗ ਆਇਲ ਦਾ ਪਾ ਕੇ, ਕੋਕੋਨਟ ਆਇਲ ਦਾ, ਤਾਂ ਵਿੱਚ ਆਪਾਂ ਬੈਟਰ ਪਾ ਦੇਵਾਂਗੇ ਤੇ ਪੈਨ ਨੂੰ ਉਸੇ ਤਰ੍ਹਾਂ ਹੀ ਇਸ ਤਰ੍ਹਾਂ ਹਲਕਾ ਹਲਕਾ ਸਾਈਡਾਂ ਤੋਂ ਜਿਹੜਾ ਤੇਲ ਹੈ ਲਿਆ ਕੇ ਵੀ ਇਸ ਤਰ੍ਹਾਂ ਸ਼ੇਕ ਜਿਹਾ ਕਰ ਦਾਂਗੇ, ਜਿਹੜਾ ਆਪਣਾ ਬੈਟਰ ਦੇ ਵਿੱਚ ਵਧੀਆ ਜਿਹਾ ਘੁਕਣ ਲੱਗ ਜੇ। ਤਾਂ ਉਸੇ ਤਰ੍ਹਾਂ ਹੀ ਉੱਤੋਂ ਫਿਰ ਆਪਾਂ ਕੁਛ ਡਰੋਪ ਪਾ ਕੇ ਤੇਲ ਦੇ, ਜਦੋਂ 2 ਕੁ ਮਿੰਟ ਹੋ ਗਏ ਤਾਂ ਫਿਰ ਇਹਦੀ ਸਾਈਡ ਪਰਤ ਲਾਂਗੇ ਆਪਾਂ। ਤਾਂ ਦੋਨਾਂ ਸਾਈਡਾਂ ਤੋਂ ਅਲਟ ਪਲਟ ਕਰਦੇ ਹੋਏ ਜਦੋਂ ਐਨ ਵਧੀਆ ਕ੍ਰਿਸਪੀ ਜਿਹਾ ਕਲਰ ਆ ਜਾਊਗਾ ਦੋਨਾਂ ਸਾਈਡਾਂ ਤੋਂ, ਇਧਰੋਂ ਹਜੇ ਫਿਰ ਵੀ ਕੱਚਾ, ਤਾਂ ਉਧਰੋਂ ਫਿਰ ਥੋੜਾ ਜਿਹਾ ਹਜੇ ਮਿੰਟ ਡੇਢ ਕੁ ਮਿੰਟ ਆਪਾਂ ਲਵਾ ਲਾਂਗੇ ਸੇਕ। ਤਾਂ ਇਸੇ ਤਰ੍ਹਾਂ ਹੀ ਆਪਾਂ ਸਾਰੇ ਬਨ ਡੋਸੇ ਬਣਾ ਕੇ ਤਿਆਰ ਕਰ ਲਵਾਂਗੇ, ਜਿਹੜੀ ਕਿ ਖਾਣ ਦੇ ਵਿੱਚ ਤਾਂ ਟੇਸਟੀ ਹੁੰਦੇ ਹੁੰਦੇ ਹੈਲਦੀ ਵੀ ਬਹੁਤ ਹੈ, ਟੇਸਟੀ ਵੀ ਬਹੁਤ ਹੈ। ਲਓ ਜੀ, ਸਾਰੇ ਬਣ ਗਏ। ਤਾਂ ਹੁਣ ਆਪਾਂ ਕਰਦੇ ਇਹਨਾਂ ਦੀ ਪਲੇਟਿੰਗ। ਲਓ ਜੀ ਵੀਵਰਸ, ਇੰਨੇ ਟੇਸਟੀ, ਇੰਨੇ ਹੈਲਦੀ ਤੇ ਥੋੜੇ ਜਿਹੇ ਤੇਲ ਨਾਲ ਤਿਆਰ ਹੋਣ ਵਾਲਾ ਨਾਸ਼ਤਾ bun dosa ਬਣ ਕੇ ਆਪਣੇ ਕੋਲੇ ਰੈਡੀ ਹੈ, ਜਿਹਨੂੰ ਗਾਰਨਿਸ਼ ਕੀਤਾ ਹੈ ਮੈਂ ਪਿਆਜ਼ ਟਮਾਟਰ ਦੀ ਚਟਨੀ ਦੇ ਨਾਲ, ਤੇ ਬੜੇ ਵਧੀਆ ਤੇ ਬੜੀ ਟੇਸਟੀ ਚਟਨੀ ਹੈ। ਤਾਂ ਵੀਵਰਸ, ਅਗਰ ਮੇਰੀ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਉਂਦੀ ਤਾਂ ਇਹਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਔਰ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਘੰਟੀ ਵਾਲਾ ਬਟਨ ਆਲ ਤੇ ਪ੍ਰੈਸ ਕਰਨਾ, ਤਾਂ ਕਿ ਮੇਰੀ ਆਉਣ ਵਾਲੀ ਨੈਕਸਟ ਵੀਡੀਓਜ਼ ਦੀ ਨੋਟੀਫਿਕੇਸ਼ਨ ਵੀ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਸਕੇ। ਔਰ ਮੈਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਵੀ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਮੇਰੀ ਸਾਰੀ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ thank you.